ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਵੋਟਰ ਦਿਵਸ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਫਿਲੌਰ ਐਸਡੀਐਮ ਸਰਦਾਰ ਅਮਨਪਾਲ ਸਿੰਘ ਜੀ ਨੇ ਸ਼ਿਰਕਤ ਕੀਤੀ। ਸਕੂਲ ਦੇ ਵਿਦਿਆਰਥੀਆਂ ਨੇ ਵੋਟਰ ਦਿਵਸ ਤੇ ਵੱਖ-ਵੱਖ ਤਰ੍ਹਾਂ ਦੀ ਰੰਗੋਲੀ ਬਣਾਈ। ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ ਨੇ ਸਕੂਲ ਵਿਦਿਆਰਥੀਆਂ ਦੀ ਰੰਗੋਲੀ ਦੇਖ ਕੇ ਬੱਚਿਆਂ ਦੀ ਪ੍ਰਸ਼ੰਸਾ ਕੀਤੀ ਅਤੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਦੀ ਵੀ ਪ੍ਰਸ਼ੰਸਾ ਕੀਤੀ ਕਿ ਉਹਨਾਂ ਨੇ ਸਕੂਲ ਵਿਦਿਆਰਥੀਆਂ ਨੂੰ ਵੋਟਾਂ ਪ੍ਰਤੀ ਜਾਗਰੂਕ ਕੀਤਾ ਹੈ। ਇਸ ਮੌਕੇ ਸਹੁੰ ਚੁੱਕ ਸਮਾਗਮ ਵੀ ਕਰਵਾਇਆ ਗਿਆ, ਜਿਸ ਵਿੱਚ ਸਾਰੇ ਸਕੂਲ ਦੇ ਵਿਦਿਆਰਥੀਆਂ ਨੇ ਅਤੇ ਸਕੂਲ ਸਟਾਫ ਨੇ ਵੋਟਰ ਦਿਵਸ ਤੇ ਸਹੁੰ ਚੁੱਕੀ ਕਿ ਉਹ ਆਪਣੀ ਵੋਟ ਬਣਾਉਣਗੇ ਅਤੇ ਆਪਣੀ ਵੋਟ ਦਾ ਨਿਰਵਾਹ ਬਿਨਾਂ ਕਿਸੇ ਲੋਭ ਲਾਲਚ ਅਤੇ ਜਾਤੀ ਧਰਮ ਤੋਂ ਉੱਪਰ ਉੱਠ ਕੇ ਕਰਨਗੇ। ਇਸ ਮੌਕੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ, ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਅਧਿਆਪਕ ਕਪਲੇਸ਼ ਜੇਠੀ, ਅਧਿਆਪਕ ਪਰਮਜੀਤ ਗਿੱਲ, ਅਧਿਆਪਕ ਨਿਰਪਾਲ ਸਿੰਘ, ਅਧਿਆਪਕ ਪੰਕਜ ਸ਼ਿਰਧਰ, ਮੈਡਮ ਨਰਿੰਦਰ ਕੌਰ, ਮੈਡਮ ਨੀਰਜ ਪ੍ਰਭਾ, ਮੈਡਮ ਸਵੀਟੀ, ਮੈਡਮ ਸਿਮਰਜੀਤ ਕੌਰ, ਮੈਡਮ ਨੀਲਮ, ਮੈਡਮ ਮੋਨਿਕਾ, ਮੈਡਮ ਮੰਜੂ, ਮੈਡਮ ਰਾਜਵਿੰਦਰ ਕੌਰ ਅਤੇ ਸਮੂਹ ਸਕੂਲ ਸਟਾਫ ਹਾਜ਼ਰ ਰਹੇ।
ਅੱਜ ਸਾਡਾ ਰਾਸ਼ਟਰੀ ਵੋਟਰ ਦਿਵਸ ਹੈ, ਨੈਸ਼ਨਲ ਵੋਟਰਸ ਡੇ ਹੈ। ਤੇ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡੇ ਗਣਤੰਤਰ ਨੂੰ ਬਣੇ 75 ਸਾਲ ਕੰਪਲੀਟ ਹੋ ਰਹੇ ਹਨ ਤੇ ਕੱਲ੍ਹ ਸਾਡਾ 75 ਸਾਲਾਂ ਤੋਂ ਬਾਅਦ ਦਾ ਗਣਤੰਤਰ ਦਿਵਸ ਆ ਰਿਹਾ, 26 ਜਨਵਰੀ। 26 ਜਨਵਰੀ 1950 ਨੂੰ ਸਾਡਾ ਇਹ ਭਾਰਤ ਲੋਕ ਗਣਤੰਤਰ ਵਜੋਂ ਜਾਣਿਆ ਗਿਆ ਸੀ। ਉਸ ਤੋਂ ਬਾਅਦ ਅੱਜ ਵੋਟਰਸ ਡੇ ਹੈ। ਇਸ ਵੋਟਰਸ ਡੇ ਦੇ ਉੱਪਰ ਮੈਂ ਸਮੂਹ ਫਿਲੌਰ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਉਹ ਅੱਜ ਪ੍ਰਣ ਕਰਨ ਕਿ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ ਕਿਸੇ ਵੀ ਲੈਵਲ ਦੀ, ਭਾਵੇਂ ਉਹ ਰਾਸ਼ਟਰੀ ਲੈਵਲ ਦੀ ਲੋਕ ਸਭਾ ਦੀ ਹੋਵੇ, ਭਾਵੇਂ ਉਹ ਸਟੇਟ ਪੱਧਰ ਦੀ ਵਿਧਾਨ ਸਭਾ ਦੀ ਹੋਵੇ ਜਾਂ ਲੋਕਲ ਪੱਧਰ ਦੀ ਪੰਚਾਇਤਾਂ ਜਾਂ ਕੌਂਸਲ ਦੀਆਂ ਵੋਟਾਂ ਹੁੰਦੀਆਂ ਹਨ, ਤੇ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬਿਨਾਂ ਕਿਸੇ ਡਰ, ਲੋਭ, ਪ੍ਰਲੋਭਨ ਤੋਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ। Thank you.
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਨੈਸ਼ਨਲ ਵੋਟਰ ਡੇ ਮਨਾਇਆ ਗਿਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ ਨੇ ਸ਼ਿਰਕਤ ਕੀਤੀ ਤੇ ਵਿਦਿਆਰਥੀਆਂ ਨੇ ਇਸ ਮੌਕੇ ਦੇ ਉੱਤੇ ਰੰਗੋਲੀਆਂ ਜਿਹੜੀਆਂ ਉਹ ਬਣਾਈਆਂ ਨੇ ਤੇ ਜਿਸ ਵਿੱਚ ਵੋਟਾਂ ਦੇ ਪ੍ਰਤੀ ਜਿਹੜਾ ਹੈ ਸਵੀਪ ਵੱਲੋਂ ਇਹ ਸੰਦੇਸ਼ ਦਿੱਤਾ ਗਿਆ ਕਿ ਅਸੀਂ ਨਿਰਪੱਖ ਜਿਹੜੀਆਂ ਵੋਟਾਂ ਪਾਵਾਂਗੇ ਤੇ ਆਪਣੀਆਂ ਵੋਟਾਂ ਬਣਾਵਾਂਗੇ ਵੀ। ਤੇ ਇਸ ਮੌਕੇ ਤੇ ਇੱਕ ਹੋਰ ਪ੍ਰੋਗਰਾਮ ਜਿਹੜਾ ਉਹ ਵੀ ਕੀਤਾ ਗਿਆ, ਇੱਕ ਸਹੁੰ ਚੱਕ ਜਿਹੜਾ ਸਮਾਗਮ ਵੀ ਕੀਤਾ ਗਿਆ, ਜਿਸ ਵਿੱਚ ਵਿਦਿਆਰਥੀਆਂ ਤੇ ਸਾਰੇ ਟੀਚਰਸ ਸਾਹਿਬਾਨ ਅਤੇ ਐਸਡੀਐਮ ਸਰ ਨੇ ਇਸ ਪ੍ਰਣ ਕੀਤਾ ਕਿ ਅਸੀਂ ਲੋਕਤੰਤਰੀ ਪਰੰਪਰਾਵਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈ ਵੋਟਾਂ ਦਾ ਨਿਰਵਾਹ ਕਰਾਂਗੇ, ਬਿਨਾਂ ਧਰਮ, ਬਿਨਾਂ ਜਾਤ, ਜਿਹੜਾ ਹੈ ਉੱਪਰ ਉੱਠ ਕੇ ਜਿਹੜਾ ਵੋਟਾਂ ਦਾ ਨਿਰਵਾਹ ਕਰਾਂਗੇ।